ਹਾਂਜੀ, ਆਪਾਂ ਜਾ ਰਹੇ ਸੀ ਪਿੰਡ ਨੂੰ ਤੇ ਪਤਾ ਲੱਗਾ ਕਿ ਅੱਗੇ ਗੰਦਾਰਿਆਂ ਵਾਲੇ ਮੋੜ 'ਤੇ ਇੱਕ ਗੱਠਾਂ ਵਾਲੇ ਟਰਾਲੇ ਨੂੰ ਅੱਗ ਲੱਗ ਗਈ। ਤਾਂ ਫਿਰ ਆਪਾਂ ਵੀ ਗੱਡੀ ਉੱਧਰ ਨੂੰ ਖਿੱਚਤੀ, ਦਿਖਾਉਣੇ ਆ ਤੁਹਾਨੂੰ ਕੀ ਮਾਹੌਲ ਆ ਤੇ ਕਿਵੇਂ ਲੱਗੀ ਅੱਗ ਅੱਗੇ ਜਾ ਕੇ। ਹਾਂਜੀ ਬਾਈ, ਪਿੰਡ ਗੰਦਾਰਾ ਵਿਖੇ ਅੱਜ ਇੱਕ ਗੱਠਾਂ ਵਾਲੇ ਟਰਾਲੇ ਨੂੰ ਭਿਆਨਕ ਅੱਗ ਲੱਗ ਗਈ। ਬਹੁਤ ਨੁਕਸਾਨ ਹੋਇਆ ਬਾਈ ਟਰਾਲੇ ਵਾਲੇ ਬਾਈ ਦਾ, ਪਰ ਬਾਈ ਨੇ ਆਪਣੇ ਟਰੈਕਟਰ ਨੂੰ ਅੱਗ ਦੀਆਂ ਲਪਟਾਂ 'ਚੋਂ ਸਹੀ ਸਲਾਮਤ ਬਾਹਰ ਕੱਢ ਲਿਆ। ਪਰ ਅੱਗ ਦਾ ਨਹੀਂ ਪਤਾ ਲੱਗਿਆ ਕਿਵੇਂ ਲੱਗੀ ਹੈਗੀ, ਭਰ ਕੇ ਨੇੜੋਂ ਹੀ ਨਿਕਲਿਆ ਸੀਗਾ ਇੱਧਰੋਂ। ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਮੌਕੇ 'ਤੇ ਪਿੰਡ ਅਜੀਤਗੜ੍ਹ ਬਾਂਦਰ ਮੋਗਾ ਤੋਂ ਅੱਗ ਬੁਝਾਉਣ ਵਾਲੀ ਗੱਡੀ ਆ ਗਈ।
ਕੋਸ਼ਿਸ਼ ਤਾਂ ਬਈ ਬਹੁਤ ਕਰੀ ਜਾਂਦੇ ਆ, ਪਰ ਮਾਲ ਥੱਲੇ ਉਵੇਂ ਦਾ ਉਵੇਂ ਹੀ ਆਈ ਜਾਂਦਾ ਹਜੇ।
ਅੱਗ ਬਹੁਤ ਤੇਜ਼ ਆ, ਬੁਝਣ ਦਾ ਨਾਮ ਹੀ ਨਹੀਂ ਲੈ ਰਹੀ ਗੀ। ਗੱਠਾਂ ਸੁੱਕੀਆਂ ਹੋਣ ਕਰਕੇ ਜ਼ਿਆਦਾ ਅੱਗ ਫੈਲ ਗਈ ਅਤੇ ਸਾਰੇ ਟਰਾਲੇ ਨੂੰ ਅੱਗ ਪੈ ਗਈ। ਲਓ ਬਈ, ਇੱਕ ਹੋਰ ਆ ਗਈ ਆ ਫਾਇਰ ਬ੍ਰਿਗੇਡ ਵਾਲੀ ਗੱਡੀ ਇੱਥੇ। ਹਾਂ ਬਈ। ਉੱਧਰ ਟਰੈਕਟਰ ਨਾਲ ਟਰਾਲੇ ਨੂੰ ਖਿੱਚਣ ਦੀ ਕੋਸ਼ਿਸ਼ ਕਰੀ ਜਾਂਦੇ ਆ ਅਤੇ ਸੋਚਦਾ ਕੀ ਪਤਾ ਥੱਲਿਓਂ ਟਾਇਰ ਟੂਰ ਬਚ ਗਏ ਹੋਣ, ਪਰ ਨਹੀਂ ਬਚੇ, ਇਕੱਲੇ ਰਿਮ ਹੀ ਰਹਿ ਗਏ ਉੱਥੇ।